ਹਾਂ ਦੇ ਜਿਹੜਾ ਹੁਣ ਪੰਜਾਬ ਸਰਕਾਰ ਨੇ ਇੱਕ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੇ ਮਹਿੰਮ ਚੱਲਿਆ ਸਾਨੂੰ ਕੱਲ ਉਹਦੇ ਵਿੱਚ ਬਹੁਤ ਵੱਡਾ ਇੱਕ ਹੰਗਾਰਾ ਮਿਲਿਆ ਸਾਡੇ ਐਸਆਈ ਮਨਿੰਦਰਜੀਤ ਕੌਰ ਇਹਦੇ ਦੀ ਪੁਲਿਸ ਪਾਰਟੀ ਨੇ ਕੱਲ ਨਾਕਾ ਲਾਇਆ ਸੀ ਇੱਕ ਨੌਜਵਾਨ ਨੂੰ ਅਸੀਂ ਗ੍ਰਿਫਤਾਰ ਕੀਤਾ ਆ ਸਾਡੀ ਪੁਲਿਸ ਪਾਰਟੀ ਨੇ ਜਿਹਦੇ ਕੋਲੋਂ ਸਾਨੂੰ 300 ਗ੍ਰਾਮ ਹੀਨ ਇੱਕ ਪਿਸਤੌਲ 30 ਮੋਰ ਦਾ ਪੀਆ ਸਾਨੂੰ ਡਰਗ ਮਣੀ ਹੈ ਤੇ ਉਹ ਹਾਸਲ ਹੋਈ ਆ ਅ ਅਸੀਂ ਇਹਨੂੰ ਪੇਸ਼ ਅਦਾਲਤ ਕਰਕੇ ਸਾਡੇ ਕੋਲ ਇੱਕ ਦਿਨ ਦੇ ਰਿਮਾਂਡ ਰਿਮਾਰਟੇ ਆ ਸਾਡਾ ਜਿਹੜਾ ਪੰਜਾਬ ਸਰਕਾਰ ਦੀ ਵਿੱਡੀ ਮੁਹਿੰਮ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਆ ਅਸੀਂ ਉਹਨੂੰ ਹੋਰ ਹਲਾਲਾ ਦੇਣ ਵਾਸਤੇ ਆਪਣੀਆਂ ਪੁਲਿਸ ਪਾਰਟੀਆਂ ਨੂੰ ਹੋਰ ਮਸ਼ਤੇਦੀ ਨਾਲ ਕੰਮ ਕਰਨ ਵਾਸਤੇ ਮਾਂ ਜੋ ਸਾਡੇ ਐਸਐਸਪੀ ਸ੍ਰੀ ਸੰਦੀਪ ਕੁਮਾਰ ਮਲਕੀ ਤੇ ਸਾਡੇ ਐਸਪੀ ਡੀ ਸਾਹਿਬ ਮਕੇਸ਼ ਡਾਕਟਰ ਮਕੇਸ਼ ਜੀ ਉਹਨਾਂ ਦੇ ਦਿੱਤੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਅਸੀਂ ਅੱਗੇ ਕੰਮ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਚੰਗਾ ਕੰਮ ਕਰਾਂਗੇ